ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ ਸੰਗਤਾਂ ਨੂੰ ਅਸੀਂ ਕਿਹਾ ਸੀ ਵੀ ਵੀਡੀਓ ਬਣਾ ਕੇ ਦਿਖਾਈ ਜਾਵੇ। ਸੇਵਾ ਦਾ ਕੰਮ ਚੱਲਦਾ ਪਿਆ ਪੂਰੇ ਜ਼ੋਰ ਸ਼ੋਰ ਦੇ ਨਾਲ। ਤੇ ਇਹ ਬੋਰ ਹੋ ਰਿਹਾ ਜੀ, ਆਪਣੇ ਸਾਰੇ ਸਿੰਘ ਲੱਗੇ ਹੋਏ ਆ,
ਉਹ ਡੱਬਾ ਵਿੱਚ ਪਾਇਆ ਹੋਇਆ।
ਇਹ ਆਪਣਾ ਜਵਾਨ ਵੀ ਲੱਗਿਆ ਹੋਇਆ। ਆਹ ਮਸ਼ੀਨ ਲੱਗੀ ਹੋਈ ਆ ਬਾਈ, ਮਸ਼ੀਨ ਤੇ ਬੋਰ ਕਰਦਾ ਪਿਆ।
ਇਹਦੀ ਵੀ ਖਿੱਚ ਲਓ ਪਰਾਂ ਨੂੰ ਹੋ ਕੇ।
ਤੇ ਆਹ ਬਸ ਬੋਰ ਹੋ ਗਿਆ ਬਾਈ। ਕਿੰਨਾ ਕੁ ਹੋ ਗਿਆ ਬੋਰ?
ਇਹ ਸੱਤਰ ਫੁੱਟ ਹੋ ਗਿਆ ਜੀ, ਸੱਤਰ ਫੁੱਟ ਜੀ।
ਹਾਂਜੀ, ਸੱਤਰ ਫੁੱਟ ਤੱਕ ਹੋ ਗਿਆ ਜੀ, ਛੇ ਸੌ ਫੁੱਟ ਤੱਕ ਕਰਨਾ। ਪਾਣੀ ਇੰਨੇ ਡੂੰਘੇ ਹੋ ਚੁੱਕੇ ਆ। ਤੇ ਮਿਸਤਰੀ ਆਪਣਾ ਰੈਸਟ ਕਰ ਰਹੇ ਆ ਜੀ, ਕਿਉਂਕਿ ਟਾਈਮ ਇਸ ਟਾਈਮ ਚਾਹ ਚੂ ਪੀਣ ਦਾ ਹੋਇਆ।
ਹੱਥ ਨਾ ਜੇ
ਤੇ ਬਸ ਛੇ ਕੁ ਸੱਤਾਂ ਦਿਨਾਂ ਦੇ ਵਿੱਚ ਬੋਰ ਕਰ ਦੇਣਗੇ। ਸੱਤ ਕੁ ਦਿਨ ਲੱਗ ਜਾਣਗੇ ਬਾਈ,
ਲੱਗ ਜਾਣੇ ਬਈ।
ਸੱਤ ਦਿਨ ਲੱਗ ਜਾਣੇ ਆ ਜੀ। ਤੇ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸੇਵਾ ਚੱਲ ਰਹੀ ਆ।
ਇਹਦੀ ਵੀ ਖੱਟੀ ਖੱਟੀ ਲਓ, ਬਹੁਤ ਸੋਹਣੀ ਆਊਗੀ।
ਹਾਂਜੀ, ਇਹ ਸਾਰੀ ਸਾਰੀ ਬਾਈ ਕਹਿੰਦਾ ਸਾਡੀ ਮਸ਼ੀਨ ਦੀ ਵੀ ਬਣਾ ਦਿਓ, ਇਹ ਖੱਟੀ ਖੱਟੀ ਬਹੁਤ ਸੋਹਣੀ ਆਊਗੀ।
ਇਹਦੀ ਵੀ ਬਣਾ ਲਓ ਖੱਟੀ ਖੱਟੀ।
ਠੀਕ ਆ ਬਾਈ, ਉਹ ਵੀ ਬਣਾ ਦਿੰਦੇ ਆ। ਇਹ ਮਸ਼ੀਨ ਲੱਗੀ ਹੋਈ ਆ ਜੀ ਬੋਰ ਵਾਲੀ। ਤੇ ਆਹ ਇੱਟਾਂ ਵਗੈਰਾ ਪਈਆਂ ਸਾਰੀਆਂ। ਵਰਮਾ ਕਹਿੰਦੇ ਸੀਗੇ ਵੀ ਉਸੇ ਹਿਸਾਬ ਦੇ ਨਾਲ ਇਹ ਆਪਣਾ ਸਿੰਘ ਵੀ ਲੱਗਾ ਹੋਇਆ। ਤਕਰੀਬਨ ਬਾਕੀ ਬੰਦੇ ਤਾਂ ਹੁਣ ਛੁੱਟੀ ਤੇ ਗਏ ਹੋਏ ਆ। ਮਾਲਕ ਦੀ ਕਿਰਪਾ ਨਾਲ ਕੰਮ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਤੇ ਸੰਗਤ ਬਹੁਤ ਚਿਰ ਤੋਂ ਕਹਿ ਰਹੇ ਸੀਗੇ, ਕਹਿੰਦੇ ਵੀ ਵੀਡੀਓ ਬਣਾ ਕੇ ਪਾਇਓ। ਉਹ ਬਸ ਉਹ ਇੱਕ ਸਮਾਂ ਹੀ ਨਹੀਂ ਬਣਿਆ। ਅਸੀਂ ਕਿਹਾ ਸੀ ਵੀ ਮਾੜਾ ਮੋਟਾ ਕੰਮ ਕਿਸੇ ਪਾਸੇ ਲੱਗ ਜੇ। ਆਹ ਮੁੰਡੇ ਗੇਟ ਬਣਾਉਂਦੇ ਪਏ ਆ ਜੀ, ਇਹ ਗੇਟ ਅੱਜ ਹੀ ਲੈ ਕੇ ਆਏ ਆ। ਹੈਂ, ਕੁੰਡਾ ਲਾਦਾ, ਕੁੰਡਾ ਲਾਤਾ ਹੈਂ? ਅਰੇ ਹੁਣ ਖੋਲਣਾ ਨਹੀਂ, ਖੋਲਦੇ ਯਾਰ। ਅੱਛਾ, ਇਹ ਗੇਟ ਆ ਜੀ, ਪੰਦਰਾਂ ਫੁੱਟਾ ਗੇਟ ਬਣਾਇਆ। ਤੇ ਵੀਰੇ ਆਪਣਾ ਕਿੰਨਾ ਭਾਰ ਹੋਇਆ ਇਹਦਾ ਗੇਟ ਦਾ?
ਚਾਰ ਪਚਵੰਜਾ ਜੀ।
ਚਾਰ ਕੁਇੰਟਲ ਪਚਵੰਜਾ ਕਿਲੋ ਹੈ, ਚਾਰ ਕੁਇੰਟਲ ਪਚਵੰਜਾ ਕਿਲੋ ਭਾਰ ਆ ਜੀ।
ਪਚਵੰਜਾ ਜੀ।
ਪੂਰਾ ਵਜਨ ਵਾਲਾ ਗੇਟ ਲੱਗਿਆ। ਤੇ ਸਾਰਾ ਹੀ ਸੰਗਤ ਨੂੰ ਦਿਖਾ ਰਹੇ ਆ। ਮਾਲਕ ਦੀ ਕਿਰਪਾ ਦੇ ਨਾਲ ਛੇਆਂ ਕੁ ਮਹੀਨਿਆਂ ਦੇ ਵਿੱਚ ਆਪਣਾ ਬਹਿਣ ਉੱਠਣ ਜੋਗਾ ਬਣ ਜੂਗਾ। ਸਾਰੀਆਂ ਕੰਧਾਂ ਹੋ ਗਈਆਂ ਜੀ। ਆਹ ਬਾਹਰ ਗੱਡੀਆਂ ਚੱਲਦੀਆਂ ਪਈਆਂ। ਇਹ ਬੰਦਾ ਆਪਣਾ ਇੱਥੇ ਮੰਜੇ ਤੇ ਰਾਤ ਨੂੰ ਰਾਖੀ ਤੇ ਹੁੰਦਾ ਜੀ। ਨਿੰਮ ਵਗੈਰਾ ਲੱਗੀ ਆ ਤੇ ਹਾਈਵੇ ਦੇ ਉੱਪਰ ਵੀ ਬਣਿਆ ਹੋਇਆ। ਹੁਣ ਕਿਸੇ ਵੀਰ ਭਰਾ ਨੂੰ ਜ਼ਰੂਰਤ ਹੁੰਦੀ ਆ, ਜੇ ਕਿਸੇ ਨੇ ਆਉਣਾ ਹੋਵੇ, ਕਿਸੇ ਨੂੰ ਕੋਈ ਮਦਦ ਦੀ ਲੋੜ ਆ ਤੇ ਜਦੋਂ ਮਰਜ਼ੀ ਆ ਸਕਦਾ। ਇਹ ਇੱਕ ਐਸਾ ਘਰ ਬਣ ਰਿਹਾ ਜਿਹਦੇ ਦਰਵਾਜ਼ੇ ਹਰੇਕ ਬੰਦੇ ਵਾਸਤੇ ਖੁੱਲ੍ਹੇ ਆ।
ਤੇ ਮਾਲਕ ਦੀ ਕਿਰਪਾ ਦੇ ਨਾਲ ਛੇਆਂ ਕੁ ਮਹੀਨਿਆਂ 'ਚ ਕੰਮ ਫਤਿਹ ਹੋ ਜਾਊਗਾ। ਗੇਟ ਅੱਜ ਹੀ ਲੈ ਕੇ ਆਏ ਆ ਜੀ, ਪੂਰਾ ਵਜਨ ਵਾਲਾ ਗੇਟ ਬਣਾਇਆ ਵਾ ਵੀ ਇੱਦਾਂ ਵੀ ਕੋਈ ਟਰਾਲੀ ਟਰੂਲੀ ਲੱਗ ਜਾਂਦੀ ਆ ਜਾਂ ਕੋਈ ਟਰੱਕ ਵਗੈਰਾ ਤੇ ਵਿੰਗਾ ਨਾ ਹੋਵੇ। ਚਾਰ ਕੁਆਂਟਲ ਤੇ ਪਚਵੰਜਾ ਕਿਲੋ ਗੇਟ ਦਾ ਭਾਰ ਹੈ ਜੀ। ਬਾਕੀ ਆ ਚਾਰ ਦੀਵਾਰੀ ਹੋ ਚੁੱਕੀ ਆ ਸਾਰੀ, ਤੇ ਬਸ ਇਧਰੋਂ ਬੋਰ ਵੀ ਹੋ ਜਾਊਗਾ ਬਸ ਪੰਜਾਂ ਸੱਤਾਂ ਦਿਨਾਂ ਤੱਕ। ਛੇ ਹੁਣ ਪਾਣੀ ਡੂੰਘੇ ਹੋ ਗਏ, ਅੱਗੇ ਤਾਂ ਤਿੰਨ ਸੌ ਤੇ ਹੁੰਦੇ ਸੀਗੇ, ਹੁਣ ਛੇ ਸੌ ਤੇ ਚੱਲ ਵੜੇ ਆ ਪਾਣੀ, ਛੇ ਸਾਢੇ ਛੇ ਸੌ ਤੇ ਚਲਾ ਗਿਆ ਪਾਣੀ ਹੁਣ ਜਿਹੜਾ ਸਾਫ਼ ਹੈ। ਆ ਰੇਤਾ ਦਾ ਟਰੱਕ ਸਟਾਇਆ ਹੋਇਆ ਤੇ ਬਸ ਲੱਗੇ ਹੋਏ ਆ ਬੰਦੇ। ਆਪਣਾ ਸਿੰਘ ਵੀ ਜਦੋਂ ਵਿਹਲਾ ਹੁੰਦਾ ਇਹਨੂੰ ਲੈ ਆਈਦਾ, ਇੰਨੇ ਨਾਲ ਇਹਨੂੰ ਕੰਮ ਕਰਨ ਦੀ ਆਦਤ ਪਊਗੀ। ਇਹ ਸਾਡਾ ਲਾਲ ਸਿੰਘ ਲੱਗਿਆ ਹੋਇਆ। ਬਸ ਠੀਕ ਆ। ਹੋਰ ਕੋਈ ਗੱਲਬਾਤ ਕਹਿਣੀ ਹੈ, ਕੋਈ ਸੁਨੇਹਾ ਦੇਣਾ, ਕੋਈ ਮੈਸੇਜ ਹੈ? ਫਤਿਹ ਬੁਲਾ ਦੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣਾ ਸਿੰਘ ਹੈ ਜੀ, ਜਦੋਂ ਫਿਰ ਸਮਾਂ ਹੁੰਦਾ ਤੇ ਇਹਨੂੰ ਇੱਥੇ ਲੈ ਆਈਦਾ। ਬੋਰ ਅੱਗੇ ਤਾਂ ਜੀ ਸਾਢੇ ਕੁ ਤਿੰਨ ਸੌ ਤੱਕ ਹੋ ਜਾਂਦਾ ਹੁੰਦਾ ਸੀਗਾ, ਤੇ ਹੁਣ ਆ ਜਿਹੜਾ ਤਕਰੀਬਨ ਸਾਢੇ ਪੰਜ ਸੌ ਛੇ ਸੌ ਤੱਕ ਚਲਾ ਜਾਂਦਾ। ਪਾਣੀ ਹੈ ਨਾ ਜਿਹੜਾ ਆ ਤਾਂ ਸਾਢੇ ਤਿੰਨ ਸੌ ਚਾਰ ਸੌ ਤੇ ਜਾਂਦਾ, ਪਰ ਉਹ ਪਾਣੀ ਥੋੜ੍ਹੇ ਜ਼ਹਿਰੀਲੇ ਹੋ ਗਏ ਆ, ਉਹਦੇ ਕਰਕੇ ਗੱਲਬਾਤ ਬਣਦੀ ਨਹੀਂ। ਛੇ ਸੌ ਤੇ ਉਹ ਕਹਿੰਦੇ ਸੀ ਜਿਹੜਾ ਪਾਣੀ ਸਹੀ ਆਊਗਾ। ਆ ਜੋੜ ਜਾੜ ਲਾਉਂਦੇ ਪਏ ਆ, ਤਾਰਾਂ ਤੂਰਾਂ ਲੱਗ ਚੁੱਕੀਆਂ। ਬਾਕੀ ਤੁਹਾਨੂੰ ਜਦੋਂ ਦੂਜੇ ਮਿਸਤਰੀ ਲੱਗ ਜਾਣਗੇ ਤੇ ਉਦੋਂ ਬਣਾਵਾਂਗੇ ਬਾਕੀ ਦੀ ਵੀਡੀਓ। ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇੱਥੇ ਰਿਹੋ, ਤੇ ਉਹ ਹੁਣ ਇੰਗਲਿਸ਼ 'ਚ ਰੈਸਟ ਕਹਿ ਦਿੰਦੇ ਆ ਤੇ ਜਰਮਨ 'ਚ ਪੌਜ਼ੇ ਕਹਿ ਦਿੰਦੇ, ਪੌਜ਼ੇ ਕਰਨ ਗਏ ਹੋਏ ਬੰਦੇ, ਉਦੋਂ ਤੱਕ ਆ ਜਾਣਗੇ ਜੀ। ਬਾਕੀ ਸੰਗਤ ਨੂੰ ਸਾਡੀ ਬੇਨਤੀ ਆ ਜੀ, ਸਾਡੇ ਵਾਸਤੇ ਅਰਦਾਸ ਜ਼ਰੂਰ ਕਰੀਏ ਤੇ ਕਿਰਪਾ ਕਰਕੇ ਅਰਦਾਸ ਜ਼ਰੂਰ ਕਰਿਓ। ਇੱਕ ਐਸਾ ਘਰ ਬਣੇ ਜਿੱਥੇ ਹਰ ਅਮੀਰ ਗਰੀਬ ਬਰਾਬਰ ਹੋਵੇ, ਕਿਸੇ ਵੀ ਬੰਦੇ ਨੂੰ ਲੋੜ ਹੋਵੇ ਤੇ ਜਦੋਂ ਮਰਜ਼ੀ ਆ ਸਕਦਾ ਹੋਵੇ। ਮਾਲਕ ਨੇ ਚਾਹਿਆ ਤਾਂ ਜੀ ਇੱਥੇ ਲੰਗਰ ਜਿਹੜਾ ਹੈਗਾ ਚੌਵੀ ਘੰਟੇ ਚੱਲੂਗਾ, ਕੋਈ ਰਾਤ ਨੂੰ ਚਾਹੇ ਬਾਰਾਂ ਵਜੇ ਆ ਕੇ ਵੀ ਦਰਵਾਜ਼ਾ ਖੜਕਾਵੇ। ਬਾਕੀ ਜਿਵੇਂ ਜਿਵੇਂ ਤਿਆਰੀ ਹੋਈ ਜਾਊਗੀ ਉਵੇਂ ਉਵੇਂ ਬਣੀ ਜਾਣਾ ਜੀ। ਆਹ ਬੋਰ ਵਾਲਾ ਕੰਮ ਪਾਣੀ ਦੀ ਬਹੁਤ ਲੋੜ ਸੀਗੀ, ਉਹਦੇ ਕਰਕੇ ਫਿਰ ਇਹਨਾਂ ਨੇ ਕਿਹਾ ਵੀ ਚਲੋ ਪਹਿਲਾਂ ਪਾਣੀ ਦਾ ਹੱਲ ਕਰੀਏ। ਬਾਕੀ ਆਪਣੇ ਗਵਾਂਢੀ ਆ ਜੀ ਇਹ ਜਿਹੜੇ ਪੈਟਰੋਲ ਪੰਪ ਵਾਲੇ ਆ, ਇਹ ਵੀ ਬੰਦੇ ਚੰਗੇ ਆ ਤੇ ਸਾਨੂੰ ਇਹਨਾਂ ਨੇ ਬਿਜਲੀ ਵਗੈਰਾ ਦੇਤੀ ਸੀ। ਅਸੀਂ ਇਹਨਾਂ ਨੂੰ ਕਿਹਾ ਸੀ ਜਿਹੜਾ ਬਿੱਲ ਬਣੂਗਾ ਲੈ ਲਿਓ, ਪਰ ਇਹ ਕਹਿੰਦੇ ਨਹੀਂ ਕੋਈ ਗੱਲ ਨਹੀਂ।
ਠੀਕ ਹੈ ਜੀ, ਬਾਕੀ ਹੁਣ ਜਦੋਂ ਕਮਰਿਆਂ ਦਾ ਕੰਮ ਸ਼ੁਰੂ ਹੋਊਗਾ ਫਿਰ ਉਦੋਂ ਤੁਹਾਨੂੰ ਵੀਡੀਓ ਪਾ ਦਾਂਗੇ। ਚਾਰ ਦੀਵਾਰੀ ਦਾ ਕੰਮ ਫਤਿਹ ਹੋ ਚੁੱਕਿਆ ਤੇ ਸੱਤਾਂ ਕੁ ਦਿਨਾਂ 'ਚ ਬੋਰ ਹੋ ਜਾਊਗਾ। ਹੁਣ ਜਿੱਦਣ ਫਿਰ ਮੋਟਰ ਪਾਣੀ ਚੱਕੂਗੀ ਤੇ ਬਾਕੀ ਦੀ ਵੀਡੀਓ ਤੁਹਾਨੂੰ ਉਦਣ ਪਾ ਦਿਆਂਗੇ। ਇੱਕ ਵਾਰ ਆ ਤੁਹਾਨੂੰ ਖਾਲੀ ਪਲਾਟ ਦੀ ਵੀਡੀਓ ਪਾਤੀ ਹੈ ਜੀ। ਠੀਕ ਹੈ ਜੀ, ਬਾਕੀ ਜੇ ਕੋਈ ਹੋਰ ਸੁਝਾਅ ਹੋਵੇ ਤੁਸੀਂ ਦੱਸ ਸਕਦੇ ਆ। ਨਕਸ਼ਾ ਵਗੈਰਾ ਜਿਹੜਾ ਹੋਊਗਾ ਉਹ ਵੀ ਤੁਹਾਨੂੰ ਕਹੋਗੇ ਤਾਂ ਵੀਡੀਓ 'ਚ ਪਾ ਦਿਆਂਗੇ, ਤੇ ਜੇ ਨਹੀਂ ਤਾਂ ਫਿਰ ਜਿਵੇਂ ਕਹੋਗੇ ਫਿਰ ਉਹ ਇਕੱਲੇ ਇਕੱਲੇ ਨੂੰ ਕਹੋਗੇ ਤਾਂ ਮੈਸੇਜ ਕਰ ਦਿਆਂਗੇ। ਠੀਕ ਹੈ ਜੀ, ਅਗਲੀ ਵੀਡੀਓ ਆਪਾਂ ਪੰਜਾਂ ਚਾਰਾਂ ਦਿਨਾਂ 'ਚ ਹਫ਼ਤੇ ਤੱਕ ਕੋਸ਼ਿਸ਼ ਕਰਾਂਗੇ ਪਾਉਣ ਦੀ। ਠੀਕ ਹੈ ਜੀ, ਬੁਲਾਉਣੇ ਆ ਜੀ ਫਤਿਹ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।